ਜਦੋਂ ਮੈਂ ਵਿਆਹ ਕੇ ਆਈ ਸਾਂ ਤਾਂ ਇਹਨਾਂ ਦਾ ਮਾਂ ਦੇ ਗੋਡੇ ਲੱਗ-ਲੱਗ ਬਹਿਣਾ ਤੇ ਨਿੱਕੀ-ਨਿੱਕੀ ਗੱਲ 'ਤੇ ਭਾਪਾ ਜੀ ਤੋਂ ਆਗਿਆ ਲੈਣਾ ਮੈਨੂੰ ਬੜਾ ਅਜੀਬ ਲੱਗਦਾ ਸੀ। "ਬੀਜੀ, ਅਸੀਂ ਸ਼ਹਿਰ ਜਾ ਆਈਏ।" "ਭਾਪਾ ਜੀ, ਨੀਰੂ ਕਹਿੰਦੀ ਏ ਵੱਡਾ ਟੈਲੀਵਿਜ਼ਨ ਲੈ ਆਈਏ, ਤੁਸੀਂ ਕੀ ਕਹਿੰਦੇ ਓ?" ਮੈਂ ਸੋਚਣਾ, ਇਹ ਵੀ ਕੋਈ ਮਰਦਾਂ ਵਾਲੀ ਗੱਲ ਹੋਈ। ਮੈਨੂੰ ਇਹਨਾਂ 'ਚ ਸਰਵਣ ਪੁੱਤ ਘੱਟ ਤੇ ਜਵਾਕੜਾਪਣ ਵੱਧ ਨਜ਼ਰ ਆਉਂਦਾ ਸੀ, ਪਰ ਇਹ ਮੇਰੀ ਹੀ ਅੱਖ ਦਾ ਟੀਰ ਸੀ। ਬੀਜੀ-ਭਾਪੇ ਨੇ ਵਿਚਾਰਿਆਂ ਨੇ ਟੋਕਣਾ ਤਾਂ ਕੀ ਸੀ, ਉਹ ਤਾਂ ਸਾਨੂੰ ਦੇਖ ਕੇ ਆਪਣੇ ਆਪ ਬੜਾ ਖੁਸ਼ ਹੋਇਆ ਕਰਦੇ। ਪਹਿਲੀ ਕੁੜੀ ਹੋਈ ਤਾਂ ਬੀਜੀ ਕਹਿੰਦੇ, "ਹੈ ਉਹ ਨਾਰ ਸੁਲੱਖਣੀ, ਜਿਹਨੇ ਪਹਿਲੀ ਜਾਈ ਲਕਸ਼ਮੀ।" ਮੈਨੂੰ ਬੀਜੀ-ਭਾਪਾ ਜੀ ਦੀ ਛਾਂ 'ਚ 5-6 ਸਾਲ ਈ ਬਹਿਣਾ ਨਸੀਬ ਹੋਇਆ। ਬੜੀ ਬਰਕਤ ਸੀ ਉਹਨਾਂ ਦੇ ਹੁੰਦਿਆਂ। ਜਦੋਂ ਉਹ ਤੁਰ ਗਏ, ਉਹਨਾਂ ਦੀ ਕਮੀ ਖਲਣ ਲੱਗੀ। ਬੜੀ ਮੁਸ਼ਕਲ ਨਾਲ ਤਿੰਨੇ ਜਵਾਕ ਪਾਲੇ। ਸਮਾਂ ਬੜੀ ਤੇਜ਼ੀ ਨਾਲ ਬੀਤਿਆ। ਸੁੱਖ ਨਾਲ, ਸਮਰਪਣ, ਕੁਰਬਾਨੀ ਅਤੇ ਹਰੇਕ ਰਿਸ਼ਤੇ ਨੂੰ ਉਹਦੀ ਬਣਦੀ ਜਗ੍ਹਾ ਦੇਣ ਨਾਲ ਪ੍ਰਵਾਨ ਚੜ੍ਹਦੇ ਨੇ। ਮਾਂ ਦੀ ਆਪਣੀ ਜਗ੍ਹਾ ਏ, ਭੈਣ-ਭਰਾਵਾਂ ਦੀ ਆਪਣੀ, ਦੋਸਤਾਂ ਦੀ ਆਪਣੀ ਅਤੇ ਜੀਵਨ ਸਾਥੀ ਦੀ ਆਪਣੀ। ਕੋਈ ਕਿਸੇ ਨੂੰ ਰੀਪਲੇਸ ਨਹੀਂ ਕਰ ਸਕਦਾ। ਫਿਰ ਵੱਧ ਤਵੱਜੋ ਹਾਸਲ ਕਰਨ ਦੀ ਮਨਸਾ ਕਰਕੇ ਮੱਚਣ, ਸੜਨ ਅਤੇ ਸੀਤ ਜੰਗ ਕਿਉਂ? ਹਰੇਕ ਰਿਸ਼ਤੇ ਨੂੰ ਆਪਣੀ ਥਾਂ ਖਿੜਨ-ਪਣ ਲਈ ਗੁੰਜਾਇਸ਼ ਦਿਓ। ਦੂਜੇ ਨੂੰ ਮਲੀਆਮੇਟ ਕਰਕੇ ਆਪਣੀ ਮਜ਼ਬੂਤੀ ਦੀ ਆਸ ਰੱਖਣੀ ਕੋਈ ਮੂਰਖਤਾ ਏ। ਸੱਜੀਆਂ-ਖੱਬੀਆਂ ਬਾਹਾਂ 'ਤੇ ਧਿਰਾਂ ਬਣੀਦਾ ਹੁੰਦਾ, ਸ਼ਰੀਕ ਨਹੀਂ।